ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬਿਰਾਜਮਾਨ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਆਪ ਬਹੁਤ ਹੀ ਵੱਡਭਾਗੇ ਹੋ ਜੋ ਅੰਮ੍ਰਿਤ ਵੇਲੇ ਤੋਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਬੈਠ ਕੇ ਗੁਰੂ ਸਾਹਿਬ ਦੀ ਇਲਾਹੀ ਬਾਣੀ, ਧੁਰ ਕੀ ਬਾਣੀ ਪੜ੍ਹ ਰਹੇ ਹੋ, ਗੁਰੂ ਕੀ ਸੰਗਤ ਕਰ ਰਹੇ ਹੋ, ਗੁਰੂ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲੇ ਤੋਂ ਸਾਰੀਆਂ ਹੀ ਸੰਗਤਾਂ ਨੇ ਰਲ ਮਿਲ ਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ ਹਨ, ਸਰਵਣ ਕੀਤੇ ਹਨ। ਅੱਜ ਦੇ ਪਾਠ ਦੀ ਸੇਵਾ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਰਜੇਸ਼ ਕੁਮਾਰ ਜੀ ਚੁੱਘ, ਚੁੱਘ ਪਰਿਵਾਰ ਵੱਲੋਂ ਹੋਏ ਹਨ। ਸੁਪੁੱਤਰ ਸ੍ਰੀ ਰਮੇਸ਼ ਚੰਦਰ ਜੀ ਚੁੱਘ, ਰਜੇਸ਼ ਕੁਮਾਰ ਚੁੱਘ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਚੁੱਘ ਪਰਿਵਾਰ ਵੱਲੋਂ ਸਾਰੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਪਾਠ ਕੀਤੇ ਗਏ ਹਨ। ਅਕਾਲ ਪੁਰਖ ਪਰਮਾਤਮਾ ਅੱਗੇ ਸਾਰੀ ਹੀ ਸੰਗਤ ਵੱਲੋਂ ਅਰਦਾਸ ਬੇਨਤੀ ਹੈ ਕਿ ਚੁੱਘ ਪਰਿਵਾਰ ਨੂੰ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨਾ। ਚੁੱਘ ਪਰਿਵਾਰ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ, ਤੰਦਰੁਸਤੀ, ਦੇਹ ਅਰੋਗਤਾ ਬਖਸ਼ਿਸ਼ ਕਰਨਾ, ਕਾਰੋਬਾਰ ਵਿੱਚ ਵਾਧੇ ਕਰਨਾ। ਚਾਹ ਦੀ ਸੇਵਾ ਵੀ ਹਰਮੇਸ਼ ਹਲਵਾਈ ਵੱਲੋਂ ਚੱਲ ਰਹੀ ਹੈ, ਪਰਿਵਾਰ ਵੱਲੋਂ ਵੀ ਚੱਲ ਰਹੀ ਹੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਸਿੱਖ ਸ਼ਖਸੀ ਰਹਿਣੀ ਵਿੱਚ ਇੱਕ ਹੈ, ਦੋ ਹੋ ਜਾਣ ਤਾਂ ਸੰਗਤੀ ਰੂਪ ਧਾਰ ਲੈਂਦੇ ਹਨ। ਪੰਜ ਸਿੱਖਾਂ ਨੂੰ ਪਰਮੇਸ਼ਰ ਰੂਪ ਮੰਨਿਆ। ਭਾਈ ਗੁਰਦਾਸ ਜੀ ਨੇ ਸਪਸ਼ਟ ਕਰ ਦਿੱਤਾ ਹੈ, ਇੱਕ ਸਿੱਖ ਦੋਇ ਸਾਧ ਸੰਗ ਪੰਜੀ ਪਰਮੇਸ਼ਰ। ਜਿਹਦੀ ਸੁਰਤ ਸ਼ਬਦ ਗੁਰ ਸ਼ਬਦ ਵਿੱਚ ਲੀਨ ਹੈ, ਸਿੱਖ ਸ਼ਬਦ ਸੁਰਤ ਦੀ ਰਹਿਤ ਦਾ ਧਾਰਨੀ ਹੈ ਨਾ ਜੋ ਸਿੱਖ, ਉਹ ਗੁਰੂ ਰੂਪ ਹੋ ਜਾਂਦਾ। ਇਸ ਲਈ ਸ਼ਬਦ ਗੁਰੂ ਦੇ ਸਿਧਾਂਤ ਨੂੰ ਅਸੀਂ ਆਪ ਸਮਝਣਾ ਹੈ ਅਤੇ ਗੁਰੂ ਸਾਹਿਬ ਨੇ ਸ਼ਬਦ ਨੂੰ ਸਮਝਣਾ ਹੈ ਕਿ ਗੁਰੂ ਸਾਹਿਬ ਨੇ ਸ਼ਬਦ ਨੂੰ ਗੁਰੂ ਕਿਉਂ ਕਿਹਾ ਹੈ, ਕਿਉਂਕਿ ਸ਼ਬਦ ਵਿੱਚੋਂ ਸਾਰੀਆਂ ਨਿਆਮਤਾਂ, ਸਿੱਖ ਦੇ ਅਸੂਲ, ਸਿੱਖੀ ਦੇ ਅਸੂਲ ਗੁਰੂ ਸਾਹਿਬ ਨੇ ਗੁਰਬਾਣੀ ਵਿੱਚ ਸਮੋ ਦਿੱਤੇ ਨੇ। ਜਿਵੇਂ ਜਿਵੇਂ ਮਨੁੱਖ ਗੁਰਬਾਣੀ ਅਨੁਸਾਰ ਗੁਰੂ ਦੇ ਰਾਹ ਤੇ ਚੱਲਦਾ ਹੈ ਨਾ, ਗੁਰੂ ਨੂੰ ਸਮਰਪਿਤ ਹੋ ਕੇ ਸ਼ਬਦ ਗੁਰੂ ਦੇ ਉਪਦੇਸ਼ ਨੂੰ ਸੁਣਦਾ ਹੈ, ਅੰਤਰ ਆਤਮਾ ਗ੍ਰਹਿਣ ਕੀਤਿਆਂ ਫਿਰ ਸਿੱਖ ਵਾਹਿਗੁਰੂ ਵਿੱਚ ਲੀਨ ਹੋ ਜਾਂਦਾ ਹੈ ਅਤੇ ਆਪਾ ਤਿਆਗ ਕੇ ਉਹ ਪਰਮ ਤੱਤ ਵਿੱਚ ਲੀਨ ਹੋ ਜਾਂਦਾ ਹੈ ਤੇ ਫਿਰ ਸਿੱਖ ਇੱਕ ਮਨ ਅਡੋਲ ਅਵਸਥਾ ਵਿੱਚ ਆ ਜਾਂਦਾ ਹੈ। ਜਿਉ ਮੰਦਰ ਕਉ ਥਾਮੈ ਥੰਮਣ, ਤਿਉ ਗੁਰ ਕਾ ਸ਼ਬਦ ਮਨੈ ਅਸਥੰਮਣ। ਬਹੁਤ ਵੱਡੇ ਥੰਮ ਲਾ ਦਿੱਤੇ ਨਾ ਮੰਦਰ ਨੂੰ ਆਪਾਂ ਕਿ ਗੁਰਦੁਆਰੇ ਦਾ ਮੰਦਰ ਦਾ ਲੈਂਟਰ ਡੋਲੇ ਨਾ, ਹਿੱਲੇ ਨਾ ਲੈਂਟਰ। ਇਸੇ ਤਰ੍ਹਾਂ ਹੀ ਮਨ ਦੀਆਂ ਵਿਭਚਾਰੀ ਰੁਚੀਆਂ ਨੂੰ ਗੁਰੂ ਦਾ ਸ਼ਬਦ ਠੱਲ ਪਾ ਦਿੰਦਾ ਹੈ, ਬੁਰੇ ਪਾਸੇ ਜਾਣ ਹੀ ਨਹੀਂ ਦਿੰਦਾ। ਜੀਵ ਸਤ ਸੰਤੋਖ ਦਾ ਧਾਰਨੀ ਬਣ ਜਾਂਦਾ ਹੈ, ਉਹ ਸਵਾਰਥ ਦੀਆਂ ਸਾਰੀਆਂ ਹੱਦਾਂ ਟੱਪ ਜਾਂਦਾ ਹੈ। ਸਰਬੱਤ ਦੇ ਭਲੇ ਦੀ ਉਹਦੇ ਵਿੱਚ ਲੋਚਾ ਆ ਜਾਂਦੀ ਹੈ। ਦੂਸਰਿਆਂ ਨੂੰ ਸੁੱਖ ਦੇਣ ਲਈ ਉਹ ਆਪਣੇ ਸਾਰੇ ਸੁੱਖ ਤਿਆਗ ਦਿੰਦਾ ਹੈ। ਕਦੇ ਵੀ ਕਿਸੇ ਦੀ ਕਿਸੇ ਵੀ ਹਾਲਤ ਵਿੱਚ ਉਹ ਸੱਚ ਤੋਂ ਪਿੱਛੇ ਨਹੀਂ ਹਟਦਾ। ਭਾਵੇਂ ਸਰੀਰ ਤੇ ਆਰਾ ਪੈ ਚੱਲੇ, ਭਾਵੇਂ ਚਰਖੜੀਆਂ ਨਾਲ ਨਪੀੜਿਆ ਜਾਵੇ ਤੇ ਭਾਵੇਂ ਦੋਖੀ ਬੱਚਿਆਂ ਦੇ ਟੋਟੇ, ਦੋਖੀਆਂ ਨੇ ਮਾਵਾਂ ਦੇ ਗਲ ਵਿੱਚ ਉਹਨਾਂ ਦੇ ਬੱਚਿਆਂ ਦੇ ਟੋਟੇ ਪਵਾ ਕੇ ਕਿਉਂ ਨਾ ਹਾਰ ਗਲਾਂ ਵਿੱਚ ਪਾ ਦਿੱਤੇ ਜਾਣ, ਉਹ ਕਦੇ ਸੱਚ ਤੋਂ ਪਿੱਛੇ ਨਹੀਂ ਹਟਦੇ। ਗੁਰੂ ਸਾਹਿਬ ਜੀ ਦਰਸਾ ਰਹੇ ਕਿ ਸੱਚੇ ਗੁਰੂ ਦੇ ਉਪਦੇਸ਼ ਨੂੰ ਸੁਣ ਕੇ, ਸੁਣ ਸਮਝ, ਇਹ ਸੱਚ ਹਮੇਸ਼ਾ ਤੇਰੇ ਨਾਲ ਰਹੇਗਾ। ਸਤਿਗੁਰ ਕਾ ਉਪਦੇਸ਼ ਸੁਣ ਤੂੰ, ਹੋਵੇ ਤੇਰੇ ਨਾਲੇ। ਕਹੇ ਨਾਨਕ ਮਨ ਪਿਆਰੇ, ਤੂੰ ਸਦਾ ਸੱਚ ਸੰਭਾਲੇ। ਸਦਾ ਆਪਣੇ ਹਿਰਦੇ ਵਿੱਚ ਸੱਚ ਨੂੰ ਸੰਭਾਲ ਕੇ ਰੱਖ। ਸੱਚੋ ਊਰੇ ਸਭ ਕੋ, ਉੱਪਰ ਸੱਚ ਆਚਾਰ। ਸੱਚ ਤੋਂ ਉੱਪਰ ਹੋਰ ਕੁਝ ਨਹੀਂ ਹੈ। ਜਨ ਨਾਨਕ ਬੋਲੇ ਬ੍ਰਹਮ ਵਿਚਾਰ, ਜੋ ਸੁਣੇ ਕਮਾਵੇ ਸੋ ਉਤਰੇ ਪਾਰ। ਜਨਮ ਨ ਮਰੇ ਨ ਆਵੇ ਨ ਜਾਏ, ਹਰ ਸੇਤੀ ਹੋ ਰਹੇ ਸਮਾਏ। ਗੁਰਬਾਣੀ ਇਸ ਜਗ ਮੈਂ ਚਾਨਣ ਕਰਮ ਵਸੇ ਮਨ ਆਏ। ਬਹੁਤ ਹੀ ਵੱਡੇ ਭਾਗ ਹਨ ਆਪ ਜੀ ਦੇ ਜੋ ਗੁਰਬਾਣੀ ਸੁਣ ਰਹੇ ਹੋ। ਜਗ ਮੈਂ ਉੱਤਮ ਕਾਢੀਐ, ਵਿਰਲੇ ਕੇਈ ਕੇਈ। ਗੁਰਬਾਣੀ ਤਾਂ ਵਾਹਿਗੁਰੂ ਦਾ ਤੇ ਉਹਦੀ ਸੰਪੂਰਨ ਰਚਨਾ ਦਾ ਸਰਬਪੱਖੀ ਗਿਆਨ ਹੀ ਬਖਸ਼ ਰਹੀ ਹੈ। ਗੁਰਬਾਣੀ ਅਟਲ ਆਤਮਿਕ ਸਚਾਈਆਂ ਨਾਲ ਓਤ ਪੋਤ ਹੈ। ਸਮੁੱਚੇ ਸਮਾਜ ਨੂੰ, ਸੰਸਾਰ ਦੇ ਸਮੁੱਚੇ ਵਿਅਕਤੀਆਂ ਨੂੰ ਸੱਚੀਆਂ ਸੁੱਚੀਆਂ ਕੀਮਤਾਂ ਦੇ ਨਾਲ ਜੋੜ ਕੇ ਸਵੇ ਭਰੋਸਾ, ਖੇੜਾ, ਚੜ੍ਹਦੀ ਕਲਾ, ਸਹਿਜ ਅਵਸਥਾ, ਸੰਤੁਲਨ ਸੋਚਣੀ ਤੇ ਮਾਨਸਿਕ ਪੱਖੋਂ ਸ਼ਕਤੀਸ਼ਾਲੀ ਬਣਾਉਣ ਦੀ ਸਮਰੱਥਾ ਰੱਖਦੀ ਹੈ ਗੁਰਬਾਣੀ। ਜਦੋਂ ਗੁਰੂ ਅਰਜਨ ਦੇਵ ਜੀ ਨੂੰ ਗੁਰੂ ਰਾਮਦਾਸ ਤੋਂ ਪਹਿਲੇ ਗੁਰੂ ਸਾਹਿਬਾਨ ਤੇ ਭਗਤਾਂ ਦੀ ਬਾਣੀ ਦਾ ਖਜ਼ਾਨਾ ਮਿਲ ਗਿਆ ਨਾ, ਤਾਂ ਉਸ ਵਿੱਚ ਪ੍ਰਭੂ ਦੀ ਸਿਫਤ ਸਲਾਹ ਦੇ ਗੁਣਾਂ ਦੇ ਵਡਮੁੱਲੇ ਰਤਨ ਵੇਖ ਕੇ ਗੁਰੂ ਸਾਹਿਬ ਜੀ ਬਹੁਤ ਹੀ ਖੁਸ਼ ਹੋਏ।
ਲਾਲਾਂ ਨੂੰ ਵੇਖ ਕੇ ਨਾ ਆਪ ਦਾ ਮਨ ਆਤਮਿਕ ਆਨੰਦ ਦੇ ਭੰਡਾਰ ਨਾਲ ਭਰ ਗਿਆ ਸੀ ਪੰਜਵੇਂ ਪਾਤਸ਼ਾਹ ਦਾ। ਫਿਰ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕੀਤੀ ਸੀ। ਸਾਰੇ ਹੀਰੇ ਮੋਤੀ ਲਾਲ ਪਰੋ ਦਿੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ। ਪੋਥੀ ਪਰਮੇਸ਼ਰ ਕਾ ਥਾਉ ਦੇ ਕੇ ਨਿਵਾਜਿਆ ਹੈ। ਪੰਜਵੇਂ ਪਾਤਸ਼ਾਹ ਜੀ ਨੇ ਆਪਣੇ ਆਨੰਦ ਦਾ ਪ੍ਰਗਟਾਵਾ ਗੁਰੂ ਗ੍ਰੰਥ ਸਾਹਿਬ ਵਿੱਚ ਹੀ ਕਰ ਦਿੱਤਾ ਹੈ 186 ਅੰਗ ਤੇ, ਕਿ ਪਿਓ ਦਾਦੇ ਦਾ ਬਹੁਤ ਵੱਡਾ ਖਜ਼ਾਨਾ ਜੋ ਮਿਲਿਆ ਹੈ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨ ਮੋਲ, ਭਰੇ ਭੰਡਾਰ ਅਖੁੱਟ ਅਤੋਲ। ਖਾਵੈ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ ਵਧੋ ਜਾਇ। ਜਿਤਨੀ ਮਰਜ਼ੀ ਗੁਰਬਾਣੀ ਪੜ੍ਹੀ ਜਾ, ਹੋਰ ਵੱਧਦੀ ਜਾਵੇਗੀ, ਤੇਰੇ ਗਿਆਨ ਵਿੱਚ ਵਾਧਾ ਹੋ ਜਾਵੇਗਾ, ਉਵੇਂ ਉਵੇਂ ਤੇਰੀ ਪ੍ਰਭੂ ਨਾਲ ਨੇੜਤਾ ਵੱਧਦੀ ਜਾਵੇਗੀ। ਗੁਰਬਾਣੀ ਸਿੱਖ ਦੇ ਜੀਵਨ ਦਾ ਆਧਾਰ ਹੈ। ਗੁਰਬਾਣੀ ਗਿਆਨ ਨਾਲ ਭਰਪੂਰ ਹੈ। ਇਸ ਵਿੱਚ ਸਿੱਖੀ ਜੀਵਨ ਦੀ ਵਿਆਖਿਆ ਕੀਤੀ ਗਈ ਹੈ। ਗੁਰਬਾਣੀ ਸਾਰੀਆਂ ਪਰੇਸ਼ਾਨੀਆਂ ਤੇ ਮੁਸ਼ਕਲਾਂ ਦਾ ਹੱਲ ਦਰਸਾ ਰਹੀ ਹੈ। ਗੁਰਬਾਣੀ ਅਕਾਲ ਪੁਰਖ ਦੀ ਹੋਂਦ ਦਾ ਪ੍ਰਗਟਾਵਾ ਹੈ। ਇਸ ਤਰ੍ਹਾਂ ਗੁਰਬਾਣੀ ਅਸੀਮ, ਅਖੰਡ, ਅਪਰੰਪਰ ਪਰਮਾਤਮਾ ਦੇ ਬੇਅੰਤ ਗੁਣਾਂ ਦਾ ਅਥਾਹ ਸਮੁੰਦਰ ਹੈ। ਜਿਤਨਾ ਵੀ ਇਹਦੇ ਵਿੱਚ ਡੂੰਘਾ ਜਾਏਗਾ, ਉਤਨਾ ਅੰਦਰੋਂ ਲੀਨ ਹੁੰਦਾ ਜਾਏਗਾ। ਗੁਰਮਤਿ ਵਿੱਚ ਪ੍ਰਭੂ ਦੇ ਨਾਮ ਦੀ ਵਡਿਆਈ ਕੀਤੀ ਗਈ ਹੈ। ਨਾਮ ਸਿਮਰਨ ਨੂੰ ਹੀ ਪ੍ਰਭੂ ਨਾਲ ਸਾਂਝ ਪਾਉਣ ਦਾ ਵਸੀਲਾ ਮੰਨਿਆ ਹੈ। ਪ੍ਰਭੂ ਦੀ ਸਦੀਵੀ ਯਾਦ ਨੂੰ ਆਪਣੀ ਸੋਚਣੀ ਦਾ ਅੰਗ ਬਣਾਉਣਾ ਹੈ। ਇਸ ਨੂੰ ਹੀ ਸਿਮਰਨ ਕਿਹਾ ਹੈ। ਸਿਮਰਨ ਦਾ ਢੰਗ ਹੈ ਗੁਰਬਾਣੀ ਵਿੱਚ ਮੌਜੂਦ ਪ੍ਰਭੂ ਦੇ ਗੁਣਾਂ ਨੂੰ ਜਾਪ, ਗਾਉਣਾ, ਚਿੰਤਨ ਕਰਨਾ, ਵਡਿਆਈ, ਗੁਰਬਾਣੀ ਅਨੁਸਾਰ ਜੀਵਨ ਬਤੀਤ ਕਰਨਾ, ਇਹੀ ਸਿਮਰਨ ਹੈ। ਜਿਹੜੇ ਵਿਅਕਤੀ ਉਸ ਨਾਲ ਸਾਂਝ ਪਾਉਂਦੇ ਹਨ, ਗੁਰਬਾਣੀ ਦੇ ਸਿਮਰਨ ਦੀ ਐਸੀ ਵਡਿਆਈ ਹੈ ਕਿ ਉਹ ਗੁਰੂ ਦਾ ਰੂਪ ਹੀ ਹੋ ਜਾਂਦੇ ਨੇ। ਇਸ ਲਈ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰਬਾਣੀ ਦੇ ਭੰਡਾਰ ਭਰੇ ਪਏ ਹਨ। ਗੁਰਬਾਣੀ ਦੇ ਇਸ ਭੰਡਾਰ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਅਮੋਲਕ ਬਚਨਾਂ ਅਨੁਸਾਰ ਉੱਚਾ ਆਚਰਣ, ਸੰਤੋਖ, ਸੰਸਾਰਿਕ ਪਦਾਰਥਾਂ ਤੋਂ ਤ੍ਰਿਪਤੀ, ਵਿਚਾਰ ਭਾਵ ਆਤਮਿਕ ਗਿਆਨ ਦੀ ਸੂਝ-ਬੂਝ ਸਾਰੀ ਗੁਰਬਾਣੀ ਵਿੱਚ ਸਮੋ ਦਿੱਤੀ ਹੈ। ਇਹ ਵਸਤਾਂ ਪਾ ਦਿੱਤੀਆਂ ਨੇ ਗੁਰਬਾਣੀ ਵਿੱਚ ਗੁਰੂ ਸਾਹਿਬ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਤਮਿਕ ਭੋਜਨ ਦਾ ਪ੍ਰਤੀਕ ਥਾਲ ਕਿਹਾ ਹੈ ਗੁਰੂ ਸਾਹਿਬ ਜੀ ਨੇ। ਇਹ ਆਤਮਿਕ ਥਾਲ ਵਿੱਚ ਅੰਮ੍ਰਿਤ ਨਾਮ ਪਾ ਦਿੱਤਾ ਹੈ। ਪੰਚਮ ਪਾਤਸ਼ਾਹ ਨੇ ਦਰਸਾ ਦਿੱਤਾ ਹੈ ਕਿ ਇਸ ਗੁਰੂ ਗ੍ਰੰਥ ਸਾਹਿਬ ਰੂਪੀ ਥਾਲ ਵਿੱਚ ਥਾਲ ਵਿੱਚ ਤਿੰਨ ਵਸਤੂ ਪਇਓ, ਤਿੰਨ ਵਸਤੂ ਸਮੋ ਦਿੱਤੀਆਂ ਹਨ। ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸੇ ਆਧਾਰੋ। ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। ਇਹ ਵਸਤ ਤਜੀ ਨਹਿ ਜਾਈ, ਨਿਤ ਨਿਤ ਰਾਖੀ ਉਰ ਧਾਰੋ। ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ। ਜੇ ਕੋ ਖਾਵੈ ਜੇ ਕੋ ਭੁੰਚੈ, ਇਸ ਆਤਮਿਕ ਭੋਜਨ ਨੂੰ ਜਿਹੜਾ ਛਕੇਗਾ ਨਾ, ਭੁੰਚੈ ਤੋਂ ਭਾਵ ਹੈ ਜਿਹੜਾ ਪਚਾਵੇਗਾ, ਤਿਸ ਕਾ ਹੋਏ ਉਧਾਰੋ, ਭਵ ਸਾਗਰ ਤੋਂ ਪਾਰ ਹੋ ਜਾਏਗਾ, ਉਧਾਰ ਹੋ ਜਾਏਗਾ। ਭਾਵ ਜੋ ਇਸ ਆਤਮਿਕ ਥਾਲ ਵਿੱਚ ਭੋਜਨ ਛਕੇਗਾ, ਪਚਾਵੇਗਾ, ਇੱਕ ਮਨ ਇੱਕ ਚਿੱਤ ਕਰਕੇ ਪ੍ਰਭੂ ਵਿੱਚ ਲੀਨ ਹੋਵੇਗਾ, ਉਹ ਪਰਮ ਪਿਤਾ ਪਰਮਾਤਮਾ ਨੂੰ ਹੀ ਪਾ ਲਵੇਗਾ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅਕਾਲ ਪੁਰਖ ਪਰਮਾਤਮਾ ਅੱਗੇ ਅਰਦਾਸ ਬੇਨਤੀ ਹੈ ਕਿ ਸਾਡੀ ਵੀ ਐਸੀ ਅਵਸਥਾ ਬਣ ਜਾਵੇ, ਉਸ ਅਕਾਲ ਪੁਰਖ ਪਰਮਾਤਮਾ ਵਿੱਚ ਲੀਨਤਾ, ਸ਼ਰਧਾ, ਪਿਆਰ ਬਣ ਜਾਵੇ। ਤੈਨੂੰ ਫਿਰ ਵਿਖਾਵੇ ਵਾਲੀ ਅਰਦਾਸ ਕਰਨ ਦੀ ਲੋੜ ਨਹੀਂ, ਤੇਰੀਆਂ ਸਾਰੀਆਂ ਮਨ ਦੀਆਂ ਭਾਵਨਾ ਨੂੰ ਪਰਮਾਤਮਾ ਆਪ ਹੀ ਜਾਣਦਾ ਹੈ। ਅੰਤਰਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੀ, ਨਾਨਕ ਦਾਸ ਇਹ ਸੁਖ ਮੰਗੈ, ਮੋਕੋ ਕਰ ਸੰਤਨ ਕੀ ਧੂਰੀ। ਬਸ ਇੱਕੋ ਹੀ ਗੱਲ ਮੰਗਿਆ ਕਰ ਕਿ ਮੈਨੂੰ ਤੇਰੀ ਸੰਤਾਂ ਦੀ, ਸੰਗਤਾਂ ਦੀ ਧੂੜ ਮਿਲ ਜਾਵੇ। ਭਾਵ ਗੁਰਮੁਖ ਪਿਆਰਿਆਂ ਦੇ ਮੇਲ ਬਖਸ਼ੋ, ਜਿਨ੍ਹਾਂ ਦੇ ਮਿਲਿਆਂ ਤੇਰਾ ਨਾਮ ਚਿੱਤ ਆਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਇੱਕ ਇੱਕ ਸ਼ਬਦ ਹੀ ਗਿਆਨ ਦਾ ਸਾਗਰ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਇੱਕ ਇੱਕ ਸ਼ਬਦ ਉਸ ਪਾਰ ਉਤਾਰੇ ਦਾ ਸਾਧਨ ਹੈ। ਸਾਰਿਆਂ ਵਿੱਚ ਅਕਾਲ ਪੁਰਖ ਪਰਮਾਤਮਾ ਦੀ ਮਹਿਮਾ ਹੀ ਗਾਇਨ ਕੀਤੀ ਹੈ। ਸ਼ਬਦ ਵਿਚਾਰ ਤੋਂ ਭਾਵ ਹੈ ਗੁਰਬਾਣੀ ਨੂੰ ਪੜ੍ਹੀਏ, ਸੁਣੀਏ, ਸਮਝੀਏ, ਇਸ ਅਨੁਸਾਰ ਜੀਵਨ ਬਤੀਤ ਕਰੀਏ। ਵਿਖਾਵੇ ਵਾਲੇ ਪਾਠ ਅਸੀਂ ਨਹੀਂ ਕਰਨੇ। ਅਸੀਂ ਪਾਠ ਕਰਨੇ ਹਨ ਇੱਕ ਮਨ ਇੱਕ ਚਿੱਤ ਇਕਾਗਰ ਚਿੱਤ ਹੋ ਕੇ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਇਕਾਗਰ ਚਿੱਤ ਹੋ ਕੇ, ਸਾਵਧਾਨ ਹੋ ਕੇ, ਇੱਕ ਮਨ ਇੱਕ ਚਿੱਤ ਹੋ ਕੇ ਕੀਤਾ ਹੋਇਆ ਪਾਠ ਹਿਰਦੇ ਵਿੱਚ ਸਮੋ ਜਾਂਦਾ ਹੈ ਅਤੇ ਉਹ ਫਿਰ ਪ੍ਰਭੂ ਪਰਮਾਤਮਾ ਨਾਲ ਤੇਰੀ ਸਾਂਝ ਬਣੀ ਰਹੇਗੀ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਦਾਸ ਨੂੰ ਇਤਨੀ ਸੋਝੀ ਨਹੀਂ ਕਿ ਸੂਝਵਾਨ ਪੜ੍ਹੀ ਲਿਖੀ ਸੰਗਤ ਨੂੰ ਕੋਈ ਕਥਾ ਕਰ ਸਕੇ, ਕਿਉਂਕਿ ਗੁਰੂ ਨਾਨਕ ਸਾਹਿਬ ਦੀ ਗੁਰਬਾਣੀ ਦੀ ਕਥਾ ਕਰਨੀ ਦਾਸ ਦੀ ਸਮਝ ਤੋਂ ਪਰੇ ਦੀ ਗੱਲ ਹੈ। ਇਸ ਲਈ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਦਾਸ ਕੋਲੋਂ ਕੋਈ ਵੀ ਲਫ਼ਜ਼ ਵੱਧ ਘੱਟ ਕਿਹਾ ਗਿਆ ਹੋਵੇ, ਗੁਰੂ ਕੀ ਸੰਗਤ ਖਿਮਾ ਕਰਨ ਯੋਗ ਹੈ ਜੀ, ਖਿਮਾ ਕਰ ਦੇਣਾ ਜੀ। ਚਾਹ ਦੇ ਲੰਗਰ ਚੱਲ ਰਹੇ ਹਨ, ਆਪ ਨੇ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਜੀ, ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।